ਲੈ ਵੀ ਮਿੱਤਰੋ, ਕਹਿੰਦੇ ਕੁਲਚੇ ਕੁਲਚੇ ਖਾਣ ਤੋਂ ਬਾਅਦ ਸਿੱਧਾ ਆ ਗਏ ਆਪਾਂ ਹੈਲਥੀ ਚੀਜ਼ਾਂ ਤੇ। ਇਹ ਯਾਰ ਜਵਾਕਾਂ ਵਾਸਤੇ ਨਾ ਬਹੁਤ ਵਧੀਆ ਚੀਜ਼ ਆ। ਇਹ ਬਣੂਗਾ ਦਲੀਆ ਬਣੂਗਾ ਅਮਰ ਤੇ ਹਨਾ।
Yeah.
ਬਦਾਮ ਹੋ ਗਏ, ਆਹ ਹੁੰਦਾ ਆਪਣਾ ਫੁੱਲ ਮਖਾਣੇ ਹੋ ਗਏ, ਆਹ ਹੈਗਾ ਇਹ ਪੋਹਾ, ਫਿਰ ਇਹ ਥੱਲੇ ਹੈਗਾ ਆਪਣਾ ਇੱਕ ਚੀਜ਼ ਹੋਰ ਆ, ਤੇ ਆਹ ਹੈਗਾ ਇਹ ਛੋਲੇ।
Hello.
ਇਹਨੂੰ ਪਾ ਕੇ ਨਾ ਮੈਕਸੀ 'ਚ ਕਰਕੇ ਗ੍ਰੈਂਡ, ਜਵਾਕਾਂ ਨੂੰ ਖਵਾਉਣ ਵਾਸਤੇ ਬਹੁਤ ਵਧੀਆ ਚੀਜ਼ ਆ। ਪਹਿਲਾਂ ਕੁਲਚੇ ਕੁਲਚੇ ਖਾ ਲਏ ਤੇ ਹੁਣ ਹੈਲਥੀ ਚੀਜ਼ਾਂ 'ਤੇ ਪੂਰਾ ਜ਼ੋਰ ਲੱਗਿਆ ਵਾ। ਇਹ ਪ੍ਰਵਾਜ ਉਹਨਾਂ ਵਾਸਤੇ ਬਣਾਉਣੇ ਆ, ਕੁਦਰਤ ਵਾਸਤੇ ਥੋੜ੍ਹਾ ਥੋੜ੍ਹਾ ਜਵਾਕ ਖਾਂਦੇ ਰਹਿੰਦੇ ਆ।
ਕੁਦਰਤ ਨਹੀਂ ਖਾਂਦੀ, ਪ੍ਰਵਾਸ ਖਾਂਦੀ।
ਪ੍ਰਵਾਜ ਵਾਸਤੇ ਖਾ ਸਕਦੀ।
ਕੁਦਰਤ ਨਹੀਂ ਲਾਈਕ ਖਾ ਸਕਦੀ ਹੈ, ਪਰ ਉਹ ਲਾਈਕ ਨਹੀਂ ਕਰਦੀ।
ਅੱਛਾ, ਖਾਂਦੀ ਨਹੀਂ। ਲੈ ਵੀ ਬਦਾਮ ਰੋਸਟ ਕਰ ਲਏ, ਆਹ ਚੀਜ਼ਾਂ ਸਾਰੇ ਛੋਲੇ ਨੂੰ ਪਾ ਕੇ ਨਾ ਫਿਰ ਮੈਕਸੀ ਦੇ ਵਿੱਚ ਕਰਕੇ ਗ੍ਰੈਂਡ, ਇਹਦਾ ਬਹੁਤ ਵਧੀਆ ਬਣਦਾ ਦਲੀਆ, ਜਵਾਕਾਂ ਵਾਸਤੇ ਵਧੀਆ ਹੈਲਥੀ ਚੀਜ਼ ਆ। ਬਾਕੀ ਤੁਹਾਨੂੰ ਰਿਜ਼ਲਟ ਦੱਸਾਂਗੇ। ਵੈਸੇ ਤਾਂ ਚੀਜ਼ ਵਧੀਆ ਹੈਗੀ ਜਵਾਕਾਂ ਵਾਸਤੇ, ਅੱਗੇ ਟਰਾਈ ਕੀਤੀ ਸੀ, ਜਵਾਕ ਵਧੀਆ ਖਾ ਲੈਂਦੇ ਖੁਸ਼ ਹੋ ਕੇ। ਲਾ ਵੀ ਇਕੱਲੇ ਬਦਾਮ ਰਹਿ ਗਏ, ਬਾਕੀ ਆਪਣਾ ਸਾਰਾ ਕੁਛ ਆਹ ਰੋਸਟ ਹੋ ਚੁੱਕਿਆ। ਫੁੱਲ ਮਖਾਣੇ ਹੋ ਗਏ, ਪੋਹਾ ਹੋ ਗਿਆ, ਆਹ ਤਾਂ ਚਲੋ ਭੁੱਜੇ ਹੋਏ ਛੋਲੇ ਆਪਣੇ ਕੋਲ ਹੈਗੇ ਹੈਗੇ ਆ। ਬਦਾਮ ਕਰਕੇ ਰੋਸਟ ਪਾ ਕੇ ਮੈਕਸੀ ਦੇ ਵਿੱਚ ਤੇ ਫਿਰ ਆਪਾਂ ਕਰ ਦੇਣੇ ਬਾਬੇ ਉਹ ਗ੍ਰਾਈਂਡ।
ਓਟਮੀਲ ਵੀ ਸੀਗਾ।
ਓਟਮੀਲ, ਹਾਂ, ਇੱਕ ਓਟਮੀਲ ਸੀਗੇ ਵਿੱਚ। ਬਾਕੀ ਜਦੋਂ ਗ੍ਰਾਈਂਡ ਕੀਤਾ ਨਾ ਤੁਹਾਨੂੰ ਦਿਖਾਵਾਂਗੇ ਕਿੱਦਾਂ ਦਾ ਬਣਦਾ ਸਾਰਾ ਕੁਛ। ਪਾ ਕੇ ਵਿੱਚ ਮਾੜਾ ਜਿਹਾ ਦੁੱਧ, ਇਹ ਤਾਂ ਯਾਰ ਆਪਾਂ ਆਪ ਹੀ ਖਾ ਸਕਦੇ ਹਾਂ, ਬਹੁਤ ਹੈਲਥੀ ਚੀਜ਼ ਬਣ ਜਾਂਦੀ ਇਹ। ਨਹੀਂ, ਉਹ ਹੁਣ ਪਹਿਲਾਂ ਪਾ ਤਾ ਲਿਆ, ਫਿਰ ਇਹ 'ਚ ਹੋਰ ਕੁਛ ਹੋ ਜਾਊਗਾ।
ਹਜੇ ਮੈਂ ਰਗੜਦੀ ਆ।
ਕਿਹੜਾ ਪਲੇਟ ਆ ਇਹਦਾ? ਚੱਲ ਰਗੜ ਲਾ ਫਿਰ। ਇਹਦਾ ਬਣ ਕਾਫੀ ਜਾਣਾ, ਕਿੰਨਾ ਟਾਈਮ ਕੱਢ ਜੂ ਇਹ?
ਲੰਘ ਜਾਂਦੇ ਆ ਦਸ ਪੰਦਰਾਂ ਮਿੰਟ।
ਹੂੰ ਦਸ
ਇੱਕ ਇੱਕ ਕੌਲੀ ਮੈਜ਼ਰ ਕਰਕੇ ਸਾਰੀ ਪਾਈ ਦੀ ਆ। What is this? ਬਸ ਹਾਏ, ਮੈਨੂੰ ਲਾਉਣਾ।
ਲੱਗਿਆ ਨਹੀਂ ਹਜੇ,
ਓਕੇ, ਹੁਣ ਲੱਗ ਗਿਆ।
ਹੌਲੀ ਜਿਹੀ ਲਾਈਦਾ। ਉਹ ਆਸੇ ਪਾਸੇ ਲੱਗ ਗਿਆ ਤਾਂ ਕਿ ਤੇਜ਼ ਚੱਕਰ ਵੱਜ ਗਿਆ, ਆਸੇ ਪਾਸੇ ਲੱਗ ਗਿਆ ਤਾਂ ਕਿ ਤੇਜ਼ ਚੱਕਰ ਹੋ ਗਿਆ ਇਹ।
ਹੂੰ। ਕਿਵੇਂ?
ਚਮਚੇ ਨਾਲ ਲਾਉਣਾ ਪਊ, ਮੈਂ ਕਹਿੰਦਾ ਆਸੇ ਪਾਸੇ ਲੱਗ ਗਿਆ। ਬਣ ਗਈ ਆ ਬੱਲਾ, ਮੈਂ ਤਾਂ ਕਿਹਾ ਆਸੇ ਪਾਸੇ ਲੱਗ ਗਿਆ ਕਿਤੇ। ਵਧੀਆ ਚਮਚੇ ਨੇ ਦਿਖਾਈ ਮਾੜਾ ਜਿਹਾ,
ਨਹੀਂ ਨਹੀਂ, ਇਹ ਇਹਦੇ ਨਾਲ ਬਹੁਤ ਵਧੀਆ ਪੇਸਟ, ਲਾਈਕ ਬਰੀਕ ਬਰੀਕ ਹੁੰਦਾ।
ਸਮੈਲ ਕਿਹੋ ਜਿਹੀ? ਹੂੰ, ਸਹੀ ਆ।
ਇਹ
ਮੈਂ ਤਾਂ ਕਿ ਆਸੇ ਪਾਸੇ ਚਿਮਟ ਗਿਆ ਕਿਤੇ, ਤਾਂ ਕਰਕੇ ਆਵਾਜ਼ ਇਦਾਂ ਦੀ ਆਉਣ ਲੱਗੀ।
ਨਹੀਂ ਨਹੀਂ, ਇਹ ਇਹਦੇ ਤੇ ਬਹੁਤ ਛੇਤੀ ਰਗੜਾ ਹੁੰਦਾ।
ਅਮਰ ਤੈਨੂੰ ਮਾੜਾ ਚੈੱਕ ਕਰਕੇ ਹੋਰ ਨਾ ਕਿਤੇ ਬਾਹਲੇ ਮਾਚੀ ਜਿਹੇ ਹਨ ਇਹ।
ਇੱਕ ਮਿੰਟ ਆਈ।
ਉਹ ਦੂਜਾ ਜਿਹੜਾ ਆਪਣਾ ਫੁੱਲ ਮਖਾਣੇ ਦਾ ਕਰਕੇ ਨਾ ਥੋੜਾ ਕਾਲਾ ਹੋ ਗੁੱਡ।
ਇਨਫ ਇਨਫ।
ਕੱਢਦੇ ਇਹਦੇ ਵਿੱਚ।
ਇਹਦੇ ਚ ਸਾਈਡ ਤੇ ਕੱਢ ਦੋ, ਫਿਰ ਮੈਂ ਸਾਈਡ ਬਾਅਦ ਚ ਪਾ ਲੂੰਗੀ, ਉਹਦੇ ਚ ਮਿਕਸ ਕਰ ਲਵਾਂਗੀ। ਥੋੜੇ ਜਿਹੇ ਠੰਡੇ ਹੋ ਜਾਣ ਦੋ। ਬਾਹਲੇ ਮੱਚ ਗਏ ਲੱਗਦੇ, ਥੋੜੇ ਜਿਹੇ ਰੜ ਗਏ।
ਨਹੀਂ, ਮੈਂ ਤੈਨੂੰ ਕਿਹਾ ਤਾਂ ਸੀਗਾ ਫਿਰ ਹੁਣ ਤੂੰ ਤੇਰਾ ਉਤਲਾ ਮਾਸ ਜਿਹਾ ਹੀ ਆ, ਇਹਨੇ ਵਧੀਆ ਬਣ ਜਾਣਾ।
ਉਹ ਫਿਰ ਵਿੱਚੋਂ ਕੱਚੇ ਰਹਿ ਜਾਂਦੇ ਆ, ਉੱਤੋਂ ਰੜ ਜਾਂਦੇ ਆ।
ਅੱਛਾ, ਇਹਨੂੰ ਸਾਨਣਾ ਵੀ ਹੈਗਾ ਇਹਦੇ ਵਿੱਚ
ਯੈਸ।
ਹੈ?
ਤੁਹਾਡੀ ਤੁਹਾਡੀ ਜੋ
ਆ ਵੀ ਯਾਰ ਚਾਰਜਰ ਵਾਲਾ ਕੰਮ। ਮੈਂ ਦੂਜਾ ਇੱਕ ਅਡੈਪਟਰ ਭੁੱਲਿਆ ਆ ਉੱਥੇ ਨਾ।
ਕਿਹੜਾ?
ਮੇਰੇ ਤਾਂ ਉਦੋਂ ਦਾ ਫੋਨ ਹੀ ਚਾਰਜ ਨਹੀਂ, ਬਲੌਗ ਹੀ ਨਹੀਂ ਮੇਰਾ ਐਡਿਟ ਹੋਇਆ।
ਕਿਹੜੇ ਵਾਲਾ?
ਇੱਕ ਇਹਦੇ ਨਾਲ ਅਡੈਪਟਰ ਸੀ।
ਤੇ ਮੇਰੇ ਵਾਲਾ ਲਾ ਲਿਆ ਕਰ।
ਇੱਧਰ ਤੇਰੇ ਚੱਲਦੇ ਰਹਿੰਦੇ ਫੋਨ, ਮੇਰੇ ਕੋਲ ਹੁਣ।
ਨਹੀਂ, ਮੈਂ ਮੈਂ ਤਾਂ ਦਿਨ 'ਚ ਇੱਕ ਵਾਰੀ ਚਾਰਜ ਕਰਦੀ ਹਾਂ। ਤੁਹਾਨੂੰ ਮੈਂ ਦੱਸਾਂ ਈਜ਼ੀਲੀ ਕਿਵੇਂ ਹੋਊਗਾ?
ਹੂੰ ਜਿਹੜਾ ਟਾਈਮ ਬਹੁਤ ਲੱਗੂਗਾ ਛਾਨਵੇਂ ਛਾਨਣਾ ਇਹਨੂੰ।
ਤਾਂ ਹੀ ਤਾਂ ਮੈਨੂੰ ਹੈਲਪ ਚਾਹੀਦੀ ਸੀਗੀ ਫਿਰ। ਇਹ ਮੈਂ ਇਹਦੇ 'ਚ ਪਾ ਕੇ ਬਸ ਐਂ ਕਰੀ ਜਾਓ, ਹੇਠਾਂ ਨਾ ਡੁੱਲੇ।
ਹੈ,
ਜਿਹੜਾ ਹਾਰਡ ਪਾਰਟ ਹੋਊ ਉਹ ਮੈਨੂੰ ਦੇ ਦਿਓ, ਮੈਂ ਦੁਬਾਰਾ ਗ੍ਰਾਈਂਡ ਕਰ ਦੂੰ।
ਉਹਨੂੰ ਅੱਡ ਕੌਲੀ 'ਚ ਕੱਢ ਲੈ ਉਹਨੂੰ, ਇਹਦੇ ਵਿੱਚ ਕੱਢੀ ਜਾਣਾ।
ਆ ਰਹੀ। ਕਰ ਦੋਗੇ?
ਕਰਨਾ ਹੀ ਪੈਣਾ।
Thank you.
ਚਲੋ
ਮੈਂ ਉਹਨੇ ਮੈਂ ਉਹ ਪਾ ਦੇਣੀ।
ਲੈ ਮੈਂ ਕਰ ਦੇਣਾ ਫਿਰ ਇਹ।
ਤੁਸੀਂ ਇਹਨੂੰ ਛਾਣ ਲਓ ਫਿਰ ਥੋੜਾ ਸੌਖਾ।
ਲਓ ਵੀ ਗੁੱਡ ਮਾਰਨਿੰਗ ਮਿੱਤਰੋ, ਆਪਣੇ ਪਿੰਡਾਂ ਵਾਲੇ ਮਾਹੌਲ ਦੇ ਵਿੱਚ ਅੱਜ ਬਲੌਗ ਲੱਗਿਆ ਫਿਰ ਦੁਬਾਰਾ ਸਟਾਰਟ ਕਰਨ, ਤੇ ਚੈਨਲ ਨੂੰ ਕਰ ਲਓ ਆਪਣੇ ਨੂੰ ਸਬਸਕ੍ਰਾਈਬ। ਬਦਾਨਾ
ਮਿੱਠੀ ਥੈਂਗ।
ਭੁਜੀਆ ਬਦਾਨਾ, ਮਿੱਠਾ ਨਹੀਂ ਵਾਲਾ ਖਾਈਦਾ ਹੁੰਦਾ, ਮਿੱਠਾ ਨਹੀਂ ਵਾਲਾ ਖਾਈਦਾ ਹੁੰਦਾ, ਮਿੱਠਾ ਮਾੜਾ ਏ।
ਇਹ ਭੁਜੀਆ ਬਦਾਨਾ ਨਹੀਂ ਹੈਗਾ, ਉਹ ਪਾਇਆ ਨਹੀਂ ਸੀਗਾ।
ਪਿੰਨੀਆਂ ਆਪਾਂ ਤਾਂ ਇਹਦੇ ਸ਼ੌਕੀਨ ਆ। ਤੜਕ ਤੜਕੇ ਨਮਕੀਨ ਥੋੜਾ ਜਿਹਾ ਨਾਲ ਹੋਵੇ ਘੁੱਟ ਚਾਹ। ਚੱਲ ਵੀ ਆਜੋ ਮਿੱਤਰੋ, ਜਿਹੜੇ ਜਿਹੜੇ ਛਕਣੀ ਆ ਤੇ ਅੱਜ ਤੁਹਾਨੂੰ ਦਿਖਾਵਾਂਗੇ ਬਲੌਗ ਦੇ ਵਿੱਚ ਕੀ ਕੀ ਹੁੰਦਾ, ਉਹ ਤੁਸੀਂ ਬਲੌਗ ਦੇ ਵਿੱਚ ਦੇਖਣਾ, ਆਹ ਨਹੀਂ ਦੱਸਣਾ।
ਕੀ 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 ਕੀ
ਅੱਜ ਜਿਹੜੇ ਜਿਹੜੇ ਚਾਹ ਪੀਣੀ ਆ, ਆਹ ਸਵਾਦ ਨਹੀਂ ਲੱਭਦਾ ਯਾਰ, ਜਿਹੜਾ ਤੜਕ ਤੜਕੇ ਟਰੇ ਆਉਂਦੀ ਨਾ ਬੈੱਡ ਤੇ, ਆਹਾ ਹਾ, ਬਸ ਸਵਾਦ ਹੀ ਵੱਖਰਾ ਏ। ਹੁਣ ਪੀ ਲਈਏ ਚਾਹ ਪਾਣੀ, ਮੁੜ ਕੇ ਕਰਦੇ ਅੱਗੇ ਆਪਾਂ ਗੱਲਬਾਤ। ਕੁਦਰਤ ਕਹਦੇ ਤੂੰ ਨੋ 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 ਨੋ, ਤੂੰ ਜੱਟ ਆ, ਤੂੰ ਜੱਟ ਨਾਲ ਪੰਗਾ ਨਹੀਂ ਲੈਣਾ। ਨੋ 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 ਕਰਦੇ ਇੱਕ ਵਾਰੀ ਫਿਰ ਕਾਕੇ ਨੂੰ ਕਰਦੇ ਨੋ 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 ਪੁੱਤ ਨੋ, ਦੁਪੱਟਾ ਤੇਰੇ ਬੰਨ ਹੀ, ਨੋ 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 ਨੋ, ਉਹ ਨੋ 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 ਕਰਦੇ ਬਾਬਾ। ਹਾਂ ਬਾਬਾ ਨੋ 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 ਕਰਤਾ ਹਨਾ ਵੀ। ਨੋ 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 ਨੋ। ਨਾ ਫੜਾ ਪੁੱਤ। ਤੇਰੀਆਂ ਕਿਹਦੀਆਂ ਇਹ ਹੈ? ਕਿਹਦੀਆਂ ਇਹ? ਕਾਕੇ ਦੀਆਂ।
But this is mama.
ਕੜੰਮਾ।
This is mama. Mama.
ਉਹ ਜਿਗਰ ਫਿਲਮ ਚ ਆਏ ਜੇ ਖੜਕਾਉਂਦਾ ਹੁੰਦਾ, ਉਹ ਅੰਨਾ ਹੋ ਜਾਂਦਾ ਹੁੰਦਾ ਅੰਨਾ, ਉਹ ਦੂਜਾ ਖੇਡਦਾ ਹੁੰਦਾ, ਕੀ ਕਹਿੰਦੇ ਕੁਦਰਤ ਐਂ ਕਰਦਾ ਛੰ। ਜਿਗਰ ਫਿਲਮ ਹੁੰਦੀ ਹੈ ਪੁਰਾਣੀ, ਐਤਵਾਰ ਨੂੰ ਦੇਖਦੇ ਹੁੰਦੇ ਸੀ, ਅੱਗੇ ਆਉਂਦੀ ਹੁੰਦੀ ਸੀ ਆਪਣੇ ਦੀ ਅਜੇ ਦੇਵਗਨ ਦੀ।
ਇਹਨੂੰ ਚੱਕ ਕੇ ਮਾਰ ਕੇ ਬਾਲਟੀਆਂ ਨਾਲ ਪਾਣੀ ਚੱਲ ਵੀ।
ਸਾਰੀ ਮੈਨੂੰ
ਨਹੀਂ ਤਾਂ ਨਾਲੇ ਵਾਲਿਆਂ ਲਈ ਉਹਨਾਂ ਮੰਗਾ ਲੈਂਦੇ ਜੇਸੀਬੀ ਨਾਲੇ ਵਾਲਿਆਂ ਲਈ।
ਨਾ ਨਾ, ਆਪਾਂ ਚੱਕ ਲੈਣੀ।
ਵੀ ਮੀਟਰ ਜਾਂ ਟਰਾਲੀ ਬੜੀ ਵੱਜੀ, ਜਿਵੇਂ ਕੰਧ ਨਾਲ ਮੀਟਰ ਲੱਗਿਆ ਵਾ।
ਕਿਹਨੇ ਠੋਕੀ?
ਪਤਾ ਨਹੀਂ।
ਜੱਸੇ ਨੇ ਠੋਕੀ ਹੋਣੀ ਆ।
ਉਹ ਡੱਬੂ ਕੇ ਭਈਏ ਨਹੀਂ ਤੇ ਸੀਗਾ ਉੱਥੇ ਹੀ ਮੀਟਰ, ਨਾਲੇ ਉੱਥੇ ਤਾਂ ਢਲਾਣ ਪੈਂਦੀ ਏ।
ਆਂਦਾ ਉੱਥੇ ਹੀ ਸੀ ਮਾਰ ਕੇ ਮਾਰ ਕੇ ਆਂਦਾ ਕਿੱਥੇ ਆਂਦਾ ਵਿਚਾਲੇ ਲਾਏ ਵੇ।
ਵਿਚਾਲੇ ਲਾਏ ਵੇ ਹੈ।
ਆ ਆ ਟੇਪ ਨਹੀਂ ਕਰ
ਆ ਜੋੜ ਜਾੜ ਵੀ ਕਰਨ ਵਾਲੇ ਆ ਨਾ, ਨੰਗੇ ਪੈਰ ਆ ਵੀ ਰੈਸਕੀ ਵਾਲਾ ਕੰਮ ਆ ਇਹ।
ਤੇ ਹੋਰ ਵਿਆਹ 'ਚ ਕੋਈ ਹੱਥ ਲਾ ਲੂਗਾ ਤਾਂ।
ਆ ਦੇ ਆ ਤਾਂ ਜਮੀ ਨੰਗਾ ਪਿਆ ਉਰਲੇ ਪਾਸੇ ਵਾਲਾ
ਲਾਉਂ ਹੀ ਮੈਂ
ਹੈ।
ਹੈ ਆਹ ਤਾਂ ਬੜਾ ਗਲਤ ਹੈ।
ਲੱਗਣਾ ਹੀ ਮੇਰਾ।
ਹਾਂ
ਆਹ ਬਿਜਲੀ ਵਾਲੇ
ਕਿਹੜਾ ਨੰਗਾ ਮੈਂ ਤਾਂ ਹਜੇ ਵੀ
ਹਾਂ,
ਕਰਨ ਆਹ ਤੇ ਸਾਹਮਣੇ ਤਾਰਾਂ ਦਿਸੀ ਜਾਂਦੀਆਂ, ਆਹ ਦੇ ਆਹ ਤਾਰ।
ਆ ਦੇ ਆ ਦੇ ਆ ਨੰਗਾ ਪਿਆ।
ਉਹ ਤਾਂ ਵਾਲੇ ਦੀਆਂ ਵੀ ਆ।
ਹੂੰ
ਟੇਪ ਲਪੇਟਣ ਵਾਲੀ ਨੇ।
ਇਹ ਤਾਂ ਕਹੋ ਕੋਲੇ ਕੋ ਕਈ ਨਾ ਜਵਾਕ ਹੀ ਪੰਗੇ ਲੈਣ ਲੱਗ ਜਾਂਦੇ ਆ।
ਹੂੰ ਉਹ ਕਈ ਵਾਰ ਉਹੀ ਖਿੱਚ ਦਿੰਦਾ, ਹੱਥ ਲਾ ਦਿੰਦਾ।
ਇਹਦਾ ਉਹੀ ਇੱਥੇ ਉਹ ਤਾਂ ਇੱਥੋਂ ਕੁ ਤੱਕ ਲੱਗ।
ਫੇਰਨ ਵਾਲੀ ਬਈ ਫਰਕ ਪੈ ਤੇ ਤੇ ਪਾਪਾ ਲੱਗਿਆ ਬਸ।
ਆਓ ਦੇ। ਹੂੰ ਨਹੀਂ ਫੇਰ ਵੀ ਫਰਕ ਤਾਂ ਹੈਗਾ ਹੀ ਆ, ਮੁੱਢ 'ਚ ਪਾਣੀ ਡਿੱਗਦਾ ਉੱਥੇ।
ਐ ਤਾਂ ਫਰਕ ਪੈਣਾ ਹੀ ਪੈਣਾ। ਪੰਦਰਾਂ ਵਿਆਹ ਦੀਆਂ ਤਿਆਰੀਆਂ ਪਤਾ ਨਾ ਤੇਰੀਆਂ ਕਿਵੇਂ ਗਏ ਘਟੀਆਂ ਚੱਲਦੀਆਂ।
ਆਪ ਤਾਂ ਮੰਜੇ ਤੇ ਪਿਆ ਬਿਮਾਰ ਹੋਇਆ, ਵਿਆਹ ਵਾਲਾ ਅੰਦਰ ਪਿਆ।
ਵਿਆਹ ਵਾਲਾ ਅੰਦਰ ਪਿਆ, ਸਾਨੂੰ ਚਾੜਿਆ ਵਾ।
ਭਾਨਾ ਦਾ
ਹੁਣ ਲੈਚਿੰਗ ਵਾਲੀ ਚਾਹ ਪਿਆ ਕੇ ਆਂਦੀ ਆ ਉਹਨੂੰ।
ਮੈਂ ਕਹਿੰਦਾ ਵਿਆਹ ਵਾਲਾ ਫਿਰਦਾ ਹੀ ਨਹੀਂਗਾ।
ਭਾਨਾ ਦਾ ਮੈਂ ਆਂਦਾ ਦਾ ਦਾ ਕਰਵਾਦਾ ਮੈਂ ਟੀਨੀਆਂ ਨੂੰ ਜਾਣਾ।
ਵੇਖਿਓ ਨਹੀਂ, ਕਹਿੰਦਾ ਸਾਢੇ ਨੌ ਵਜੇ ਉੱਠ ਕੇ, ਅੰਕਲ ਦੱਸਦਾ, ਕਹਿੰਦਾ ਸਾਢੇ ਨੌ ਵਜੇ ਉੱਠ ਕੇ ਕਹਿੰਦਾ ਡੈਡੀ ਤੂੰ ਤਾਂ ਰੌਲਾ ਹੀ ਬੜਾ ਪਾਉਣਾ, ਕਹਿੰਦਾ ਯਾਰ ਨੀਂਦ ਖਰਾਬ ਕਰਦਾ ਸੀ।
ਹਾਂ ਨੀਂਦ। ਉਹ ਪਹਿਲੇ ਦਿਨ ਉੱਠਿਆ ਦਸ ਵਜੇ, ਫਿਰ ਇਹਦਾ ਟਾਈਮ ਟੇਬਲ ਹੁਣ ਥੋੜਾ ਗਾਂਹ ਨੂੰ ਲੈ ਕੇ ਆਂਦਾ, ਅੱਠ ਉੱਠ ਕਹਿੰਦਾ ਇੰਨੀ ਲੇਟ ਨਹੀਂ ਉੱਠਣ, ਅੱਠ ਕੇ ਕੰਮ ਬੰਨ ਇੱਥੇ ਵੀ ਉੱਥੋਂ ਕਿਹੜਾ ਰਾਤ ਵਾਲਾ ਕੰਮ ਹੈਗਾ ਵੀ ਵੱਡੀ ਰਾਤ ਮੁੜਿਆਂਗਾ, ਆਪਦਾ ਟਾਈਮ ਨਾਲ ਜਾਓ ਤੇ ਟਾਈਮ ਨਾਲ ਆਓ।
ਹਾਂ, ਸਹੀ ਗੱਲ ਆ। ਹਾਂ,
ਹਾਂ, ਨਹੀਂ ਵੀ ਹੁਣ ਤੂੰ ਅੱਠ ਵਜੇ ਉੱਠਦਾ?
ਕੌਣ ਮੈਂ? ਮੈਂ ਤਾਂ ਤੜਕੇ ਸਾਰੇ ਉੱਠ ਖੜਦਾ।
ਨਹੀਂ, ਹੁਣ ਨੰਦਾ ਨੇ ਦਿਨ ਉੱਠ ਖੜੂ ਕਿ ਨਹੀਂ ਇਹ?
ਉਹ ਜੇ ਨਾ ਉੱਠਿਆ ਗਾਂਹ ਵਾਲੀ ਠਾ ਦੂ।
ਮੁਸ਼ਕਲ ਆ।
ਨਹੀਂ, ਮੈਂ ਤਾਂ ਨਾ ਐਂ ਕਰਕੇ ਨੰਦਾ ਨੇ ਦਿਨ ਚੁੱਪ ਕਰਕੇ ਗੱਡੀ 'ਚ ਹੀ ਪਾ ਦਾਂਗੇ, ਉੱਥੇ ਹੀ ਬੈਠ ਲਾ ਦਾਂਗੇ।
ਉੱਥੇ ਹੀ ਲਾ ਸਕਦੀ ਨਹੀਂ। ਹੁਣ
ਆਹ ਕਹਿੰਦਾ ਇਹਦੇ ਵਿੱਚ ਹੀ ਪਏ ਤੜਕੋ ਸਲਫ ਮਾਰਾਂਗੇ, ਉੱਥੇ ਐਂ ਲੈ ਜਾਂਗੇ ਹੈ।
ਨੰਦਾ ਵਾਲੇ ਦਾ ਨਹੀਂ ਚਾਚੇ ਲੇਟ ਹੁੰਦਾ, ਨੰਦਾ ਵਾਲੇ ਦਾ ਤਾਂ ਗਾਂਹ ਵਾਲੀ ਨੂੰ ਠਾ ਦੇਣਾ ਉਹਨੇ, ਕਹਿਣਾ ਉੱਠ ਖੜ, ਕਿਉਂਕਿ ਉਹਨੇ ਤਿਆਰ ਹੋਣ ਜਾਣਾ ਤੜਕੇ ਦੋ ਤਿੰਨ ਵਜੇ ਜਾਂਦੀਆਂ ਕੁੜੀਆਂ ਤਿਆਰ ਹੋਣ, ਉਹਨੇ ਗੁੱਡ ਮਾਰਨਿੰਗ ਹੋ ਜਾਣੀ ਆ ਤੜਕੇ ਤਿੰਨ ਵਜੇ ਨੂੰ।
ਉਹਨੇ ਫੋਨ ਲਾ ਕੇ ਠਾ ਦੇਣਾ ਨਾਲ ਹੀ।
ਇਹ ਗੱਲ ਵੱਖਰੀ, ਆਪਾਂ ਨੂੰ ਉੱਠਾਉਂਦਾ ਫਿਰ ਉੱਠ ਉੱਠੋ ਛੇਤੀ ਛੇਤੀ ਜਾਣਾ ਯਾਰ, ਲੇਟ ਹੋਈ ਜਾਂਦੇ ਆ ਕਿ ਨਹੀਂ।
ਨਾ ਉਹਦੇ ਕਹਿੰਦਾ ਤਾਂ ਸੀਗਾ ਆਂਦਾ ਆਨੰਦ ਇੱਕ ਦਿਨ ਪਹਿਲਾਂ ਹੀ ਹੋ ਜਾਣ ਫੇਰ ਕੀ ਹੋ।
ਇਹ ਇੱਕ ਦਿਨ ਹੋ ਜਾਂਦਾ ਜਿਹੜੀ ਰਾਸ਼ੀ ਆ। ਇੱਕ ਮਿੰਟ ਮੈਂ ਮਾੜੀ ਮੋਟਰ ਬੰਦ ਕਰਿਆ ਵਾ। ਮੋਟਰ ਪਤਾ ਨਹੀਂ ਯਾਰ ਇੱਥੋਂ ਹੀ ਬੰਦ ਹੁੰਦੀ ਆ। ਸਟਾਪ ਚੱਕ। ਆ ਬੜੇ ਪੁਰਾਣੇ ਟਾਈਮ ਦਾ ਲੱਗਾ ਲਾਈਟ ਜਨਰੇਟਰ ਆ, ਗੁੱਗਾ ਜਿਹਾ ਘੁਮਾਉਂਦੇ ਹੁੰਦੇ ਸੀਗੇ। ਆ ਦਿਲੋਂ ਦਾ ਕਰਤੀ ਬੰਦ, ਹੁਣ ਚੈੱਕ ਕਰ ਲੈਨੇ ਮਾੜੀ ਆਪਾਂ ਇੱਧਰ। ਨਾਲ ਹੀ ਸਾਫ਼ ਕੀਤੇ ਆ ਵਿੱਚ ਨਾ ਪਾਣੀ ਛੱਡ ਕੇ ਥੋੜਾ ਜਿਹਾ ਲੈ ਜਾਂਦੇ ਆ ਜੀ। ਓਕੇ ਦੇਸੀ ਜੁਗਾੜ। ਆਏ ਹਾਏ ਚੱਕ ਆਪਾਂ ਅੱਜ ਚੱਲੇ ਆ ਸਕੀਰੀਆਂ ਚ ਮਿਲਣ। ਅੱਜ ਦਿਨ ਆਪਣੇ ਕੋਲੇ ਖਾਲੀ ਸੀਗਾ ਤੇ ਸਕੀਰੀਆਂ ਵਾਲਾ ਕੰਮ ਨਿਬੇੜ ਦਈਏ। ਮੈਂ ਕਿਹਾ ਹੈ ਰੈਡੀ। ਮੈਂ ਆਪਦੀ ਦਾ ਹੱਥ ਦਿਖਾਉਣੀ ਭੁੱਲ ਗਿਆ ਪੱਗ ਕਿਵੇਂ ਬੱਝੀ ਆ। ਸੋਹਣੀ ਬੱਝੀ ਨਾ, ਬੜਾ ਟਾਈਮ ਲਾ ਕੇ ਪੱਗ ਬੱਝੀ ਅੱਜ। ਕੁਦਰਤ ਆ ਜਾਓ ਪੁੱਤ, ਚੱਲੀਏ ਕਿਰਾ। ਮੇਰਾ ਪੁੱਤ ਲੌਂਗ ਕੋਟ ਪਾਈ ਪੈਂਦਾ, ਝੋਲਾ ਮੋਣਾ ਬੜੇ ਪੈਂਦਾ। ਉੱਥੇ ਚੱਲ ਆ ਜਾ, ਆ ਜਾ ਫਿਰ ਉੱਥੇ ਆ ਜਾ। ਮੈਨੂੰ ਬੈਗ ਫੜਾ ਦੇ ਫਿਰ, ਆ ਜਾ। ਬੈਗ ਲਿਆ ਕੇ ਫੜਾ ਦੇ ਫਿਰ ਮੈਨੂੰ, ਬੈਗ ਰੱਖ ਲੈਂਦੇ, ਆ ਜਾ। ਕੁਦਰਤ ਦੱਸ ਦੇ ਅੱਜ ਆਪਾਂ ਕਿੱਥੇ ਚੱਲੇ ਆ। ਤੂੰ ਕਹੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਾਡਾ ਚੈਨਲ ਕਰ ਲਓ ਸਬਸਕ੍ਰਾਈਬ ਸੋਹਣੀਆਂ ਸੋਹਣੀਆਂ ਵੀਡੀਓ ਦੇਖਣ ਦੇ ਲਈ। ਹਾਂ, ਮਾਈ ਕਿੱਥੇ ਆ? ਮਾਈ ਕਿੱਥੇ ਦਾ ਸੀਗਾ? ਦੱਸ ਦੇ ਤੂੰ। ਅੱਜ ਚੱਲੇ ਸੀ ਭਾਈ ਸਕੀਰੀਆਂ 'ਚ, ਸਾਡੇ ਕੋਲੇ ਦਿਨ ਵਿਹਲਾ ਸੀਗਾ ਭਾਈ। ਤੁਸੀਂ ਸਾਡਾ ਬਲੌਗ ਦੇਖਿਓ ਤੇ ਮੰਮੀ ਵੀ ਆਉਂਦੀ ਆ ਸੋਹਣੇ, ਮੰਮੀ ਵੀ ਆਉਂਦੀ ਆ। ਲੌਂਗ ਕੋਟ ਮਾੜਾ ਦਿਖਾ ਦੇ ਫਿਰ ਆਪਦਾ, ਲੌਂਗ ਕੋਟ ਤਾਂ ਦਿਖਾ ਦੇ। ਲੌਂਗ ਕੋਟ ਜੱਟ ਦਾ ਕਿਵੇਂ ਲੱਗਿਆ? ਸੋਹਣਾ ਲੱਗਿਆ। ਚਲ ਆ ਜਾ ਫਿਰ, ਗੱਡੀ ਸਮਾਨ ਰੱਖੀ। ਹੁਣ ਤੂੰ ਕਿੱਧਰ ਨੂੰ ਭੱਜੀ ਜਾਨੀ ਆ? ਸਮਾਨ ਸਮੂਨ ਯਾਰ ਚੱਕ ਚਕਾਈ ਇੰਨਾ ਔਖਾ ਹੈਗਾ ਨਾ। ਉਹ ਤੂੰ ਸੋਹਣਾ ਪੈਪ ਕਿਹੜੀ ਸੀ ਫਿਰਦਾ ਰੱਖ ਕੇ, ਦਾਦਾ ਗਾਲਾਂ ਕੱਢੂ। ਉਹ ਦਾਦੇ ਦਾ ਵਿਛਾਇਆ ਵਾ ਨਾਲ ਨਾਲ ਕੰਧ ਤੇ। ਐਡੇ ਜਵਾਕ ਇੱਥੇ ਆ ਕੇ ਸ਼ਰਾਰਤੀ ਹੁੰਦੇ ਨੇ, ਐਲਤਾਂ ਕਰਦੇ ਆ, ਕਿਉਂਕਿ ਖੁੱਲੀ ਜਗ੍ਹਾ ਮਿਲਦੀ। ਪੁੱਤ ਟੁੱਟ ਜਾਣਾ ਪੈਪ ਉਹ। ਉਹ ਆ ਗਿਆ ਦਾਦਾ, ਆ ਗਿਆ ਦਾਦਾ। ਦਾਦਾ ਕੁੱਟੂ ਤੈਨੂੰ ਫੜ ਕੇ। ਦਾਦਾ ਉਹ ਉਹਦਾ ਕੰਧ ਨਾ ਰੱਖਿਆ ਵੀ ਵੀ ਟੁੱਟੇ ਨਾ। ਤੂੰ ਖਿੱਚੀ ਫਿਰਦਾ ਰਹਿਣ ਦੇ, ਛੱਡ ਦੇ ਇਹਨੂੰ। ਪੈਪ ਖਿੱਚੀ ਫਿਰਦੀ ਆ। ਹੁਣ ਇੰਨਾ ਕਿੰਨਾ ਕੁ ਸਮਾਨ ਫੜੀ ਜਾਵਾਂ? ਲੈ ਫੜਾ।
ਡੱਬੇ ਆ ਗਿਆ ਇਹਨਾਂ ਦਾ ਦੁੱਧ।
ਮੈਂ ਇੱਕ ਮਿੰਟ ਆ ਰੱਖਿਆ। ਕੁਦਰਤ ਰਹਿਣ ਦੇ ਪੁੱਤ, ਕਿਉਂ ਲੀੜੇ ਖਰਾਬ ਕਰੀ ਜਾਂਦਾ? ਆਹੋ, ਜੇ ਨਾਲਾ ਹੁਣ ਉੱਚਾ ਚੱਕ ਤਾਂ ਤੇ ਘਰ ਤਾਂ ਨੀਵੀਂ ਰਹਿ।
ਘਰ ਰਹਿਣ ਲੋਟ ਹੀ ਆਈ ਹੋਣੀ ਘਰਾਂ ਵਾਲੇ ਪਾਣੀ ਛੱਡ ਦਿੰਦੇ ਸੜਕ ਤੇ ਆਈ ਦੀਨੇ ਕਾਂਗੜ ਖਾਈ ਵੀ ਆਈ ਏ।
ਹਾਂ ਹਾਂ, ਅੱਛਾ,
ਪਿੰਡ ਉੱਚੇ ਥਾਂ ਤੇ ਸੜਕ 'ਚ ਪਾਣੀ ਖੜਾ ਰਹਿੰਦਾ ਹੁਣ ਆ ਚੱਕਣਗੇ ਫਿਰ ਇਹ।
ਹੂੰ, ਸੜਕ ਟੁੱਟਦੀ ਹੈ ਫਿਰ ਸਾਰੀ ਉਵੇਂ।
ਹਾਂ
ਆਹ ਦੇ ਬੋਰਡ ਸੰਗੀ ਜਾਂਦੇ। ਅੱਗੇ ਹੈਮਦਪੁਰ ਕਿੰਨਾ ਰੇਤਾ ਢੋਇਆ,
ਜ਼ਿਮੀਂਦਾਰ ਹਾਂ, ਸਾਰਾ ਹਿੰਮਤਪੁਰਾ ਖਾਲੀ ਕਰ ਤੇ ਹੁਣ ਪੈਲੀ ਦੇ ਪੈਸੇ, ਮਿੱਟੀ ਦੇ ਪੈਸੇ ਮਿੱਟੀ ਦੇ।
ਪਰ ਬਾਣ ਦਾ ਰਹਿੰਦਾ ਕੁਛ ਨਹੀਂ ਹਨਾ ਜਿਹੜਾ।
ਨਹੀਂ, ਜਿਵੇਂ ਇੱਧਰ ਨੂੰ ਤਾਂ ਹੈਗਾ ਬਾਣ ਉੱਚੇ ਨਹੀਂ ਬਾਹਲੇ ਹਰੇ ਆਪਣੇ ਬਾਣ ਕਰੜ ਬਾਣ ਆਪਣੇ।
ਅੱਛਾ,
ਐਂ ਲੱਗਦਾ ਜਿਵੇਂ ਰਾਜਸਥਾਨ ਚ ਫਿਰਦੇ ਹੁੰਦੇ ਆ।
ਇਹਦਾ ਹੁਣ ਜਾਲ ਹੀ ਬੜਾ ਤਕੜਾ ਵਸਾਉ ਆਹ ਪੰਪ ਜਮਾ ਇਹਦਾ ਉਵੇਂ, ਪਰ ਪਿੱਛੇ ਹੀ ਬਣਾਇਆ ਹੋਊ ਪੰਪ ਹਨਾ ਆਹ ਤਾਂ।
ਪਰ ਉਹ ਉੱਥੇ ਥੋੜਾ ਦੂਜਾ ਕੱਕਰ ਰੇਤਾ ਹੁੰਦਾ, ਇਹ ਜਿਵੇਂ ਲੈ ਕੇ ਜੰਮਿਆ ਵਾ।
ਹੂੰ, ਧੁੰਦ ਜੀ ਕਰਕੇ ਫਿਰ ਰੇਤਾ ਗਿੱਲਾ ਜਿਹਾ ਰਹਿੰਦਾ।
ਪ੍ਰੈਸ ਹੋ ਜਾਂਦਾ।
ਹਾਂ।
ਸੁੱਕਾ ਪ੍ਰੈਸ ਨਹੀਂ।
ਆਲੂ ਲੋਹੇ ਦਾ ਹਵਾ ਠੀਕ ਆ।
ਹਲੋ ਉਹਦੀ ਮਿੱਟੀ ਪਈ ਪਈ।
ਆਲੂਆਂ ਦੇ ਫਿਰ ਚੀਜ਼ਾਂ ਜ਼ਿਆਦਾ ਕਮਾਦ ਕਮੂਦ ਵੀ ਦੇਖ ਲੈ। ਹੂੰ, ਕਰਦਾ ਗੋਰ।
ਫਿਰ ਉੱਥੋਂ ਟਾਂਕੇ ਲਵਾ ਕੇ ਲਏ, ਪਰ ਮੈਂ ਕਿਹਾ ਪ੍ਰੈਸ ਟਾਂਕੇ ਲਵਾਇਓ।
ਚੱਲ ਬਚਾ ਹੋ ਗਿਆ ਅੱਖ ਉੱਖ ਦਾ ਹਨਾ। ਕਈ ਵਾਰ ਚਲਾਉਣਾ ਹੀ ਉਧਰ ਨੂੰ ਆ ਜਾ ਖੁੱਲੇ ਥਾਂ। ਪੀੜੀ ਤੇ ਬਈ ਦੇਖੇ ਦੋਨੇ ਇੱਕੋ ਜਿੱਕੇ ਲੱਗਦੇ ਆ ਕਾਪੀ। ਉਹ ਮੂੰਹ ਖਾਈ ਜਾਂਦੀ ਆ ਫੁੱਲ ਜਾ ਉਹ।
ਇਹ ਤਾਂ ਛੱਡਦੀ ਨਹੀਂ ਪੁੱਤ, ਸਾਰੇ ਕੱਢ ਦੂ। ਇਹ ਸਾਰੀਆਂ ਟੋਪੀਆਂ ਨਹੀਂ ਕੀਤੀ ਇਹਨੇ ਤਾਂ ਨਾ ਬੋਦਾ ਜਾ ਵੀ ਫੜ ਕੇ ਜੇ ਦੂਜੇ ਚੱਕ ਗਿਆ ਉਹ ਵੀ ਖਿੱਚ ਦੂਗੀ ਦੂਜੀਆਂ ਟੋਪੀਆਂ ਦਾ।
ਜਵਾਕਾਂ ਦਾ ਹੀ ਆ।
ਹੁਣ ਤਾਂ ਚੁੱਲ੍ਹੇ ਬਹੁਤ ਘੱਟ ਵਰਤਦੇ ਆ ਹਨਾ। ਨਹੀਂ ਵਧੀਆ ਚੁੱਲ੍ਹਾ ਤਾਂ।
ਪਰ ਸਿਆਲਾਂ ਵਿੱਚ
ਸਾਰਾ ਕੁਝ ਖਿਲਾਰਤਾ।
ਚੁੱਲ੍ਹੇ ਅੱਗ ਪੜੀ
ਹੁਣ ਮੈਨੂੰ ਥੋੜੀ ਗੋਭੀ ਪਾਈ, ਬਾਹਲੀ ਨਾ ਪਾਈ।
ਗੋਭੀ ਪਾਉਣੀ ਹੈਗੀ ਤੁਹਾਡੇ ਕੋਲ ਕੋਲੀ ਆ? ਦਹੀਂ ਪਾਇਆ ਤੁਸੀਂ?
ਇੱਕ ਚ ਥੋੜੀ ਪਾਈ, ਜਮੀ ਮਾੜੀ ਪਾਈ, ਬਾਹਲੀ ਨਹੀਂ। ਨਹੀਂ ਨਹੀਂ ਬਾਹਲੀ ਆ ਬਸ, ਬਹੁਤ ਆ ਬਸ ਡਨ।
ਚਮਚਾ ਪੁੱਤ ਹੈ ਤਾਂ ਹੈਗਾ, ਕਿੰਨੇ ਲੈਣੇ ਆ?
ਇੱਕ ਚ ਰਾਇਤਾ ਪਾ, ਰਾਇਤਾ ਬਾਅਦ ਚ ਪਾ ਲਿਆ ਕੋਈ ਨਾ।
ਓਕੇ ਡੈਡੀ, ਇਹ ਸਲਾਦ ਲੈ ਲਓ।
ਇਹ ਚ ਰਾਇਤਾ ਪਾ ਲੂ, ਰਾਇਤਾ ਰਾਇਤਾ ਪਾਉਣ ਕੋਈ ਨਾ।
ਅਹ ਮੈਂ ਕੌਲੀ ਲਿਆਵਾਂ?
ਬਸ ਪੁੱਤ।
ਕੁਦਰਤ ਪੰਪਾ ਮਿਲ ਗਿਆ ਤਾਂ ਪੰਪ।
ਅਹ ਕੁਲਜਿੰਦਰ, ਆ ਦਾਲ ਢੱਕ ਦੋ।
ਹਾਂ,
ਅਹ,
ਘੰਟੀ ਵਜਾ ਦੇ ਕੁਦਰਤ, ਘੰਟੀ ਵਜਾ ਦੇ, ਟਨ ਟਨ ਕਰਦੇ, ਟਨ ਟਨ।
ਜਰਾ I'm going.
ਚਲੋ ਕੁੱਕੜਾਂ ਕੋਲੇ ਓਏ ਕੁਦਰਤ, ਕੁੱਕੜਾਂ ਕੋਲੇ ਜਾਣਾ। ਉਹਦੀ ਉਹਦੀ ਬੋਲਣ ਲੱਗ ਜਾਂਦੇ ਆ। ਡਰ ਜਾਣਾ ਨਹੀਂ, ਮੋੜ ਲਿਆ ਨਹੀਂ ਤਾਂ। ਮੋੜ ਲੈ, ਮੋੜ ਲੈ ਰੋਣਾ।
ਬਾਏ ਬਾਏ ਕਰ ਕੁੱਕੜਾਂ, ਬਾਏ ਬਾਏ ਕਰ ਕਰ ਦੋ।
ਕਰਦੇ ਇੱਕ ਵਾਰੀ ਫੇਰ ਬਾਏ ਬਾਏ।
ਇੱਕ ਵਾਰੀ ਬਾਏ ਬਾਏ ਕਰ ਦੇ, ਬਾਏ ਬਾਏ ਕਰ ਦੇ, ਬਾਏ ਬਾਏ। ਆਏ ਆਏ ਕਰ ਦੇ, ਆਏ ਆਏ। ਹਾਂ, ਉੱਤੇ ਬਾਏ ਬਾਏ ਕਰ, ਬਾਏ ਬਾਏ ਕਰ ਦੇ।
ਬਾਏ ਬਾਏ।
ਆ ਫਿਰ ਬੋਲਣਗੇ, ਬਾਏ ਬਾਏ ਕਰ ਦੇ।
ਬਾਹਲੀ ਦੂਰ ਵੀ ਨਹੀਂ ਜਾਣਾ। ਕੁਦਰਤ ਕਿੱਥੇ ਬਊਆ?
ਦੋ ਘੁੱਟਾਂ ਹੀ ਪਾਏ ਮਾਮੀ ਜੀ।
ਪਾਣੀ ਲੈ ਲੈ। ਗਲਾਸ ਉਹ ਲੈਣਾ, ਕਹਿੰਦੀ ਵੂ ਆਉ ਮੈਨੂੰ ਉਹ ਪਾਤਾ।
ਲੈ ਤੈਨੂੰ ਸਟੀਲ ਦੇ ਗਲਾਸ ਚ ਦੇਤਾ ਸੀਗਾ, ਕਹਿੰਦੀ ਕੱਚ ਦਾ
ਦੂਜਾ ਗਲਾਸ
ਨਹੀਂ, ਹੁਣ ਕੱਚ ਦਾ ਲੈਣਾ ਸੀ।
ਲੈਣਾ।
ਉਹਨਾਂ ਨੂੰ ਬੜਾ ਘੁੱਟ ਕੇ
ਪੀ ਲਾ, ਪੀ ਲਓ ਮਾਈ, ਪੀ ਲਓ ਪੁੱਤ, ਪੀ ਲਓ ਮਾਈ, ਮਾਈ ਮਾਈ ਮੇਰਾ।
ਜਾਂ ਕੋਲੇ ਜਾ। ਹੁਣ ਡਰੀ ਜਾਨਾ। ਕਿੱਥੇ ਦੇ ਬਊਆ ਉਹਦੀ? ਸੋਹਣਾ ਬਊਆ ਕਿੱਥੇ ਆ? ਹੈ ਕਿੱਥੇ ਸੋਹਣਾ ਬਊਆ? ਜੇ ਕੋਲੇ ਕਰ ਦੇ, ਐਂ ਕਰ ਦੇ ਕੁਦਰਤ, ਐਂ ਕਰ ਦੇ, ਕਰ ਦੇ, ਕੋਲੇ ਜਾ ਕੇ ਕਰ ਉਹਦੇ। ਕਿਹੜਾ ਚੂੰ ਚੂੰ, ਕਿਹੜਾ ਚੂੰ ਚੂੰ ਆ, ਚੂੰ ਚੂੰ ਉਹ ਹੈ ਨਹੀਂ ਉਹ ਸੀ। ਕਿੱਧਰ ਭੱਜ ਗਿਆ ਸ਼ੇਰੂ?
ਸ਼ੇਰੂ ਉਹਦੇ ਨਾਲ ਸ਼ੇਰੂ ਮਾਰੋ ਆਵਾਜ਼।
ਕਹਿ ਰਹੇ ਸ਼ੇਰੂ, ਕਹਿ ਰਹੇ ਸ਼ੇਰੂ, ਸ਼ੇਰੂ
ਸ਼ੇਰੂ ਜੋ ਵੀ ਅੰਦਰ
ਕੀ ਕਹਿੰਦਾ ਸ਼ੇਰੂ?
ਲੈ ਕੇ ਜਾਣਾ, ਲੈ ਕੇ ਜਾਣਾ, ਚੱਕ ਲੈ ਉਹਨੂੰ, ਫੜ ਲੈ।
ਦੇਖੀ ਨਾ ਡਰਦੀ ਨੀ।
ਆਈ ਆਈ ਇੱਥੇ ਹੱਥ ਲਾ ਦੇ ਪੁੱਤ, ਇੱਥੇ ਹੱਥ ਲਾ ਦੇ,
ਸ਼ੇਰੂ ਸ਼ੇਰੂ।
ਲਾ ਦੇ, ਕੋਲੇ ਹੋ ਕੇ ਲਾ। ਉਹ ਭੱਜ ਗਿਆ, ਇੱਧਰ ਆ ਗਿਆ ਉਹ, ਇੱਧਰ ਆ ਗਿਆ ਉਹ।
ਹੱਥ ਲਾ ਦੇ ਇੱਧਰ, ਇੱਧਰ ਹੱਥ ਹੱਥ ਲਾ ਦੇ, ਹੱਥ ਲਾ ਦੇ।
ਆ ਦੇ। ਓਏ ਓ ਤੂੰ
ਤੂੰ ਵੀ ਜਾਣਾ ਉਹਦੇ ਕੋਲ?
ਉਹਦੇ ਵੱਡਾ ਕਾਕਾ ਫਿਰਦਾ ਉਹਦੇ।
ਤੂੰ ਵੀ ਜਾਣਾ ਸ਼ੇਰੂ ਕੋਲੇ? ਸ਼ੇਰੂ ਕੋਲੇ ਜਾਣਾ।
ਲੈ ਵੀ ਮਤਲਬ ਕੋਟ ਪੈਂਟ ਟਰਾਈ ਕਰਨ ਆਏ ਆ, ਇਸ ਵਾਰ ਫਿੱਟ ਹੋ ਜਾਣ, ਕਿਉਂਕਿ ਦੁਬਾਰਾ ਕਿਰਾ ਦੇ ਕੇ ਗਏ ਸੀਗੇ, ਮਾੜਾ ਮੋਟਾ ਨਾ ਉੱਨੀ ਵੀਹ ਦਾ ਫਰਕ ਸੀਗਾ ਤੇ ਬਾਈ ਕਹਿੰਦਾ ਵੇਟ ਕਰ ਲਾ ਤੇ ਟਰਾਈ ਕਰਕੇ ਮੁੜ ਕੇ ਤੁਹਾਨੂੰ ਦੱਸਦੇ ਆ ਵੀ ਕਿੱਦਾਂ ਦਾ ਲੱਗਿਆ। ਤੇ ਬਾਕੀ ਜੇ ਤੁਹਾਨੂੰ ਵੀ ਵਲੌਗ ਵਧੀਆ ਲੱਗਦਾ, ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਕਮੈਂਟ ਜ਼ਰੂਰ ਬਾਬਿਓ ਕਰਿਆ ਕਰੋ ਆਪਣੇ ਚੈਨਲ ਤੇ। ਤੇ ਜਿਹੜੇ ਬਾਈਆਂ ਨੇ ਵੀਡੀਓ ਦੇਖ ਕੇ ਚੈਨਲ ਨਹੀਂ ਸਬਸਕ੍ਰਾਈਬ ਕੀਤਾ ਤਾਂ ਚੈਨਲ ਨੂੰ ਆਪਣੇ ਜ਼ਰੂਰ ਸਬਸਕ੍ਰਾਈਬ ਕਰੋ। ਤੇ ਬਾਕੀ ਵੇਟ ਕਰਦੇ ਆ, ਕਾਲ ਕੀਤੀ ਆ, ਕਹਿੰਦੇ ਵੇਟ ਕਰੋ। ਲੈ ਵੀ ਮਤਲਬ ਕੋਟ ਪੈਂਟ ਆਪਣੇ ਹੋ ਗਏ ਡਨ, ਸਾਰਾ ਕੁਝ ਓਕੇ ਰਿਪੋਰਟ ਹੋ ਗਿਆ। ਤੇ ਗੱਡੀ ਖੜੀ ਆਪਣੀ ਉਹ ਤੇ ਚੱਲ ਗਏ। ਧੁੰਦ ਪੈਣ ਲੱਗ ਗਈ ਯਾਰ, ਧੁੰਦ ਤੋਂ ਪਹਿਲਾਂ ਪਹਿਲਾਂ ਘਰੇ ਪਹੁੰਚਣਾ।
ਹੁਣ ਕਣਕਾਂ ਦਵਾਈ ਜਾਂਦੇ
ਨਹੀਂ ਫੇਰ ਵੀ ਟਾਈਮ ਨਾਲ ਤਾਂ ਆਪਾਂ ਬਹੁਤ ਮੁੜਿਆ ਏ।
ਹਾਂ ਹਾਂ
ਜੇ ਹਨੇਰਾ ਹੋ ਜਾਂਦਾ, ਉਧਰ ਧੁੰਦ ਪੈ ਜਾਂਦੀ, ਫੇਰ ਔਖਾ ਹੋ ਜਾਂਦਾ।
ਹਾਂ ਫਿਰ
ਇੱਕ ਵਾਰੀ ਪਾਣੀ ਵੀ ਛੱਡਿਆ ਵਾ ਕਣਕਾਂ ਨੂੰ।
ਪਾਣੀ ਆ ਦਵਾਈ ਜਾਂਦਾ ਤਾਂ ਹੀ ਹੁਣ
ਪਾਣੀ ਸਭ ਤੇ ਛੱਡ ਛੱਡੇ ਐ ਧੁੰਦ ਪੈ ਜੇ, ਲਾਈਟ ਛੱਡ ਦੇ, ਲਾਈਟ ਨਾਲ ਫਿਰ ਉਦੋਂ ਵੱਧ ਨਹੀਂ ਦਿਖਦਾ ਫਿਰ।
ਹਾਂ। ਅੱਛਾ।
ਜੇ ਲਾਈਟ ਜਗਾ ਦੀ ਧੁੰਦ 'ਚ ਫੇਰ ਤਾਂ ਜਮੀ ਨਹੀਂ ਦਿਖਦਾ।
ਹੂੰ।
ਬਿਨਾਂ ਧੁੰਦ ਲਾਈਟ ਤੇ ਦਿਸੀ ਜਾਂਦਾ ਜਿੰਨਾ ਚਿਰ ਦਿਸੀ ਜਾਂਦਾ।
ਪਰ ਫੇਰ ਵੀ ਪੂਰੇ ਟਾਈਮ ਤੇ ਹਨੇਰੇ ਹੋਣ ਤੋਂ ਪਹਿਲਾਂ ਪਹਿਲਾਂ ਪਹੁੰਚ ਜਾਣਾ।
ਤਾਂ ਆਪਾਂ ਉਧਰ ਉੱਠ ਕੇ ਨਹੀਂ ਤਾਂ ਜਾਣਾ ਨਹੀਂ
ਆ ਹਨੇਰਾ ਇੰਨਾ ਹੋਇਆ, ਦੇਖ ਲਾਈਟ ਲੂਟ ਕੁਛ ਨਹੀਂ ਛੱਡਿਆ ਹਨਾ ਵੀ ਮਾੜਾ ਮੋਟਾ ਵੀ ਬਈ। ਅੱਧੇ ਘੰਟੇ ਤੱਕ ਤੜਕੇ ਵੀ ਧੁੰਦ ਹੋ ਸਕਦਾ, ਵੱਡੇ ਦੇਣੇ ਨਿਕਲਣਾ ਹੋਵੇ।
ਕੱਢ ਕਿਉਂ
ਹਾਂ।
ਅੱਜ ਵਾਲੇ ਟਾਈਮ ਹੀ ਜਾਇਆ ਜਾਵੇ।
ਨਹੀਂ ਨਹੀਂ ਅੱਜ ਵਾਲੇ ਟਾਈਮ ਤਾਂ
ਅੱਜ ਕੱਲ ਨੂੰ ਪਰ ਆਏ ਆ ਵੀ ਮੇਨ ਰੋਡ ਆਪਣੇ ਕੋਲੇ ਹਨਾ ਤੜਕੇ
ਦਸ
ਹਾਂ
ਜਾਣ ਨੂੰ।
ਦਸ ਸਾਢੇ ਦਸ।
ਹਾਂ ਇਹ ਲੋੜ ਆ ਇੱਕੇ
ਉਹ ਤਾਂ ਵੀ ਛੇਤੀ ਜਾਇਆ ਜਾਣਾ।
ਹਾਂ, ਮੇਨ ਰੋਡ ਤੇ ਉਹ ਵੀ ਧੁੰਦ ਘੱਟ ਹੁੰਦੀ ਨਾ।
ਪਾਸੇ ਜਾਣਾ। ਹਾਂ
ਇਹ ਉਹ ਵੀ ਉਹ ਰੋਡ ਸਾਫ਼ ਪਿਆ ਵੀ ਛੇਤੀ ਜਾਇਆ ਜਾਣਾ, ਇੱਧਰ ਟਾਈਮ ਲੱਗ ਗਿਆ।
ਆਹੋ। ਹਾਂ, ਇੱਥੇ ਵੀ ਕਈ ਰੇੜੀਆਂ ਲੱਗ ਗਈਆਂ ਹਨਾ। ਆਹ
ਹਾਂ ਆ ਸਾਰੀ ਜਿਹੜੀ ਖਾਈ ਜਾਂਦੇ ਆ, ਪਤਾ ਨਹੀਂ ਪਤਾ ਨਹੀਂ ਕੀ ਹੈ ਬਣਾਉਂਦੇ ਉਹ
ਯਾਦ ਮੋਮੋ ਕੀ
ਬਹੁਤ ਭਿੰਗਦਾ
ਕਿੰਨੀਆਂ ਲਾਈਟਾਂ ਹੈ ਕੀ ਇਹ ਬਸ
ਆ ਆਉਂਦਾ ਇੱਕ ਸਿੱਧਾ
ਅੱਜ ਵਾਲੀ ਰੇਹੜੀ ਪਈ। ਓਏ।
ਮੈਂ ਦੀਪ ਮਾਲਾ ਜਗਾਤੀ ਲੱਗਦੀ ਆ।
ਠੀਕ
ਗਲੀ ਦਾ ਪਤਾ ਨਹੀਂ ਮੈਨੂੰ, ਕੋਠੀ ਦਾ ਦਿਸੀ ਆ।
ਹਾਂ ਗਈ ਆ।
ਗਲੀ 'ਚ ਨਹੀਂ ਪਾਈ ਹਜੇ ਹਨਾ।
ਪਾ ਕੇ ਗਿਆ
ਪਾਤੀ ਆਵੇ ਬਾਹਰ ਦੇ।
ਨਹੀਂ ਨਾ ਗਾਲੀ ਨਹੀਂ।
ਨਹੀਂ, ਇਹ ਤਾਂ ਇੱਧਰ ਆ। ਮੈਂ ਕਹਿੰਦਾ ਅੱਜ ਆਇਆ ਨਹੀਂ, ਉਹਦੇ ਲਾਰੇ ਇਹੋ ਜਿਹੇ ਹੁੰਦੇ ਆ।
ਹਾਂ
ਪਰ ਜੋੜ ਤਾਂ ਲਾ ਕੇ ਹੀ ਗਏ, ਇਹਦਾ ਮਤਲਬ ਉਹ ਉਹਦੇ ਫਿਰਦਾ ਚਾਹ ਚੜਿਆ ਫਿਰਦਾ
ਉਹ ਪਾਈ ਉਹ ਪਾਈ ਜਾਂਦਾ ਨਹੀਂ ਕੋਠੀ 'ਚ ਪਾ ਕੇ ਫਿਰ ਕੱਲ ਨੂੰ ਪਾਊ ਮੂਹਰੇ ਉਧਰ ਵਧੀਆ ਘਟੀਆਂ ਇੱਧਰ ਪਾਊਗਾ ਉਹ ਜਿਹੜਾ ਉੱਥੇ ਪਾ
ਹੈ। ਹਾਂ,
ਉੱਧਰ ਪਾਈ ਜਾਂਦਾ।
ਆ ਇੱਥੇ ਤਾਂ ਪਾਈ ਬੈਠਾ, ਇਹ ਤਾਂ ਕੱਲ ਦੀ ਪਾਈ ਹੋਈ।
ਇਹਦਾ ਕੱਲ ਦੀਆਂ ਪਾਈਆਂ। ਇੱਧਰ ਕਨੈਕਸ਼ਨ ਦੇਦਾ ਫਿਰ,
ਹੂੰ ਉਹਦੇ ਤੇ ਮੈਂ ਕਿਹਾ ਸੀ
ਓਕੇ ਵਾਹ
ਕਨੈਕਸ਼ਨ ਦੇਦਾ। ਆਪਣੇ ਲਈ ਚਾਹੀਦੀਆਂ ਇੱਧਰ।
ਯਾ ਮੈਨੂੰ ਵਲੌਗ।
ਚਵਾਰੇ ਦੇ ਉਹਦੀ।
ਲੜੀਆਂ ਕਰਾਤੀਆਂ ਕਹਿੰਦੇ ਜਗਮਗ ਜਗਮਗ, ਬੱਲੇ ਸਿਰਾ ਲੱਗਾ ਕਹਿੰਦੇ। ਲੈ ਵੀ ਕਹਿੰਦੇ ਜਗਮਗ ਜਗਮਗ ਹੋ ਗਈਆਂ ਲੜੀਆਂ। ਰਾਤ ਨੂੰ ਬਾਹਲੀਆਂ ਸੋਹਣੀਆਂ ਲੱਗਣਗੀਆਂ, ਸੋਹਣੀਆਂ ਲੱਗਦੀਆਂ ਪਈਆਂ। ਉਧਰ ਹਜੇ ਆਪਣਾ ਚੱਲੀ ਜਾਂਦਾ ਕੰਮ।
ਬਾਓ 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 ਬਾਓ, ਉਧਰ ਵੀ ਆਪਣੀਆਂ ਪੈ ਗਈਆਂ। ਕੁਦਰਤ ਬਾਓ, ਕੀ ਹੋ ਗਿਆ ਕੁਦਰਤ? ਕੁਦਰਤ ਕਿੰਨੀਆਂ ਸੋਹਣੀਆਂ ਕੁਦਰਤ। ਬਾਓ, ਕੀ ਹੋ ਗਿਆ? ਬਾਓ ਓਏ, ਕਿੰਨੀਆਂ ਸੋਹਣੀਆਂ ਲੱਗਦੀਆਂ ਭੱਬਣੋ ਲਾਈਟਾਂ ਦੀ। ਹਾਂ ਜੀ, ਕਿੰਨੀਆਂ ਸੋਹਣੀਆਂ ਲਾਈਟਾਂ ਹੋ ਗਈਆਂ। ਕਹਿੰਦੇ ਬਾਓ ਹੋ ਗਿਆ, ਬਾਓ ਹੋ ਗਿਆ,
ਕਿੰਨੀਆਂ ਸੋਹਣੀਆਂ ਲੱਗਦੀਆਂ।
ਬਾਓ ਹੋ ਗਿਆ, ਕਿੰਨਾ ਬਾਓ ਹੋ ਗਿਆ
ਇਹ ਤਾਂ ਸੈੱਟ ਇਹ ਸੈੱਟ ਦੇ ਹੁਣ ਨਹੀਂ।
ਕੁਦਰਤ। ਓਏ ਬਾਓ ਦੇ ਬੱਚੇ, ਆ ਕੀ ਕਰਤਾ? ਸਾਰੇ ਸੀਰੀਅਲ ਡੋਲ ਗਈ ਕੁਦਰਤ। ਉਹ ਬਾਓ ਦੇ ਬੱਚਿਆ, ਆ ਕੀ ਕਰਤਾ ਸੁਣਿਆ? ਉਹ ਬਾਓ ਬਾਓ, ਉਹ ਕੀ ਕਰਤਾ? ਮੰਮਾ ਤਾਂ ਠੀਕ ਆ, ਲਾਈਟਾਂ ਦੇਖਦਾ ਪਿਆ। ਲੈ ਸਾਨੂੰ ਮਾੜੀ ਦੀ ਮਾਲਾ ਦਿਖਾਈਏ ਪੌੜੀ ਤੇ ਚੜ ਕੇ, ਦੇਸੀ ਪੌੜੀ ਆ। ਡਿੱਗ ਵੀ ਨਾ ਪਈ, ਡਰ ਹੀ ਲੱਗਦਾ। ਬਹੁਤ ਟਾਈਮ ਬਾਅਦ ਚੜਨ ਲੱਗਿਆ ਯਾਰ, ਡਰ ਹੀ ਬੜਾ ਲੱਗਦਾ। ਆਏ ਹਾਏ, ਮੋਬਾਈਲ ਸਾਡੀ ਦੇਈਏ, ਹੋਰ ਨਾ ਕਿਤੇ ਆਲਾ ਹੋ ਜੇ। ਨਹੀਂ ਕੋਈ ਨਾ, ਕੱਲ ਨੂੰ ਬਸ ਟਾਈਮ ਨਾਲ ਆਈ ਫਿਰ।
ਕੋਈ ਨਹੀਂ, ਹੁਣ ਕੱਲ ਨੂੰ। ਠੀਕ ਆ, ਠੀਕ।
ਇਹ ਬੰਦੇ ਨੇ ਬਈ ਪ੍ਰੋਮਿਸ ਕਰਤਾ, ਕੱਲ ਨੂੰ ਜਗਾ ਦੇਗਾ ਨਾ ਸੀਰੇ?
ਹਾਂ ਹਾਂ, ਜਗਾ ਜਗਾ ਦੇਣੇ ਬਈ, ਜਗਾ।
ਇੱਕ ਵਾਰੀ ਦੇ, ਤੇਰੀ ਵੀਡੀਓ ਬਣ ਗਈ। ਚੱਲ ਕੱਲ ਨੂੰ ਜਗਾ ਦੀ ਫਿਰ ਮੇਰਾ ਵੀਰ ਬਣ ਕੇ।
ਹਾਂ ਹਾਂ।
ਆ ਹੈਗਾ ਕਬਾੜਖਾਨਾ ਆਪਣੇ। ਆ ਜਾ ਆ ਜਾ, ਬਲੌਗ 'ਚ ਹੀ ਪਾਉਂਗਾ।
ਬਲੌਗ ਚ ਨਾ ਪਾ
ਉਹ ਪੌੜੀ ਦਾ ਡਰ ਹੀ, ਉਹ ਟੰਬੇ ਹੀ ਵਾਲੇ ਪਤਲੇ ਪਤਲੇ ਲੱਗਦੇ ਇਹਦੇ,
ਵਾਲੇ ਭੈਣ ਦਾ ਡਰ ਲੱਗਦਾ।
ਡਰ ਲੱਗਦਾ ਮੈਂ ਤਾਂ ਟੁੱਟਣਾ ਵਾਲੇ ਪਤਲੇ ਟੰਬੇ ਇਹਦੇ। ਲੈ ਵੀ ਤੁਹਾਨੂੰ ਦਿਖਾਉਣੇ ਆ ਮਾੜੀ ਜਗਮਗ ਜਗਮਗ ਹੁੰਦੀ। ਉਹ ਦੇਖੋ ਮਾੜੀ, ਬੱਲਾ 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 ਹੋਇਆ ਪਿਆ। ਹੁਣ ਆਪਣੀ ਇਧਰਲੀ ਕੋਠੀ ਦੀ ਵੀ ਪੈ ਰਹੀ ਆ ਤੇ ਕੱਲ ਨੂੰ ਤੁਹਾਨੂੰ ਦਿਖਾਵਾਂਗੇ ਸਾਰੀ ਜਗਦੀ। ਕੰਧ ਤੇ ਵੀ ਪਾ ਦੇਣੀ ਆ ਉਧਰ, ਹਜੇ ਦੇਖਦੇ ਆ ਉਧਰ। ਤੇ ਆ ਮਾੜਾ ਚੈੱਕ ਕਰੋ ਵਿਊ ਮਾੜਾ ਜਿਹਾ ਇੱਧਰ। ਉਹ ਉੱਥੇ ਆਪਣੇ ਗੁਰੂ ਘਰ ਆ, ਉੱਥੇ ਪਾਠ ਪੜ੍ਹੀ ਜਾਂਦੇ ਆ। ਬਾਜ ਬੜੀ ਸੋਹਣੀ ਲੱਗਦੀ ਹੈ, ਪਿੰਡਾਂ 'ਚ ਬਈ ਮਿਲ ਸਕਦੀ ਇਹੋ ਜਿਹੀ ਬਾਜ। ਡਰ ਹੀ ਬੜਾ ਲੱਗਦਾ ਯਾਰ। ਇੱਧਰ ਕੰਮ ਚੱਲੀ ਜਾਂਦਾ ਆਪਣਾ ਜੰਗੀ ਪੱਧਰ ਤੇ। ਪੰਮੇ ਕੀ ਵੀ ਇੱਥੇ ਨੇੜੇ ਤੇੜੇ ਆ?
ਹਾਂ, ਉਹ ਕੱਚੇ ਰਾਹ ਤੇ ਉਹ ਪੰਮੇ ਕੀ ਲੱਗ।
ਨਹੀਂ, ਵਿਆਹ ਕਦੋਂ ਉਹਨਾਂ ਦੇ?
ਉਹਨਾਂ ਨੇ ਚਾਰ ਦੀ ਜਾਗੋ ਖਣੀ ਪੰਜ ਦੀ ਹੈਗੀ ਆ। ਦੀਪ ਮਾਲਾ ਉਹ ਤਾਂ ਉਹ ਫੱਟੀ ਜੀ ਲਾਈ ਆ, ਉਹ ਚਾਰ ਉਹ ਲੱਗੀ ਵੀ।
ਲੈ ਵੀ ਮਿੱਤਰੋ, ਇੱਧਰ ਆਪਣੀਆਂ ਲੜੀਆਂ ਹੋਈ ਜਾਂਦੀਆਂ ਇਕੱਠੀਆਂ, ਹਨੇਰੇ 'ਚ ਦਿੰਦੀਆਂ ਆਹ ਲਮਕਦੀਆਂ, ਉਧਰ ਆਪਣੀਆਂ ਜਾਗ ਪਈਆਂ। ਕਹਿੰਦਾ ਤਾਂ ਹੈਗਾ ਸੀਰਾ ਕਨੈਕਸ਼ਨ ਦੇ ਕੇ ਜਾਊਗਾ, ਬੜਾ ਤਾਰਾਂ ਦਾ ਜੀ ਜਾਲ ਕਹਿੰਦੇ ਵਿਛਾਇਆ ਪਿਆ। ਕਨੈਕਸ਼ਨ ਦੇ ਕੇ ਤਾਂ ਜਾਊਂਗਾ ਕਹਿੰਦਾ, ਬਾਕੀ ਇਹ ਤੋਂ ਕਿਹਾ ਵੀ ਬਾਈ ਕਨੈਕਸ਼ਨ ਦੇ ਕੇ ਜਾਣਾ ਰਾਤ ਨੂੰ, ਅੱਜ ਇਹ ਜਗਾਉਣੀਆਂ ਤੇ ਕੱਲ੍ਹ ਨੂੰ ਆਪਾਂ ਪਾਵਾਂਗੇ ਉਹ ਸਾਹਮਣੇ ਕੰਧ ਤੇ। ਹੁਣ ਕੇਰਾ ਮਾੜਾ ਜਗਮਾ ਜਗਮਾ ਹਨੇਰਾ ਜਿਹਾ ਹੋ ਗਿਆ। ਇੱਕ ਗੱਲ ਹੋਰ ਮੈਂ ਤੁਹਾਨੂੰ ਦੱਸਦਾ, ਇੱਧਰਲੇ ਘਰੇ ਆਪਣੇ ਰੰਗ ਹੋਇਆ ਵਾ, ਰੰਗ ਤੇ ਦੇਖੋ ਵਧੀਆ ਦਿੰਦੀ ਆ, ਚਮਕ ਜ਼ਿਆਦਾ ਏ, ਸੀਮੈਂਟ ਤੇ ਘੱਟ ਆ, ਥੋੜਾ ਫਰਕ ਹੈਗਾ ਏ। ਕੁਦਰਤ ਢਾਉਣਾ ਨਹੀਂ। ਕੌਡੀ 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 ਬਲੂੰਗੜਾ ਰਗੜਤਾ। ਓਏ ਓਏ ਓਏ,
ਉਹ ਵੀ ਖੁਸ਼ ਹੁੰਦਾ ਗਾ ਉਹਦੇ ਨਾਲ। ਉਹ ਦੇਖੀ ਉੱਠ ਖੜੇ,
ਪੂਰਾ ਪੂਰਾ ਚੂਹਾ ਦੌੜ।
ਉੱਠ ਖੜਦਾ ਹੁਣ ਇਹ।
ਉਹ ਚੱਟ ਫੇਰ ਸੁੱਟ ਲਿਆ।
ਆਓ ਦੰਦ ਕੱਢਦਾ ਉਹ ਵੀ, ਦੰਦ ਕੱਢਦਾ ਪੂਰੇ।
ਇਹਦੇ ਲਈ ਦੇਖ ਕੇ ਤਾਂ ਬਹੁਤ ਖੁਸ਼ ਹੁੰਦਾ ਇਹ।
ਆ ਇੱਧਰ ਬਾਲ ਦੇਖੋ।
ਦੇਖ ਦੇਖ।
ਲੈਟਾ ਮੁੜਦੀ ਹੁੰਦੀ ਆ
ਯਾ ਹਮ
ਨਾਲ ਹੀ, ਮੁੜ ਕੇ ਨਾਲ ਹੀ ਆ ਗਈ। ਲਓ ਵੀ ਮਿੱਤਰ ਪਿਆਰਿਓ, ਬੈਗ ਆਪਣੇ ਅੱਧੇ ਲੋਡ ਹੋ ਗਏ।
ਉਹਨੂੰ ਕੁੱਟਣ ਦੇ
ਇੱਕ ਦੋ ਤਿੰਨ ਚਾਰ ਪੰਜ, ਇੱਕ ਬੰਦਾ ਰਹਿ ਗਿਆ।
ਅਰਬਾਜ ਉੱਠ ਖੜਦਾ।
ਕਦੇ ਡੋਲ ਕਾ ਦਿੱਤਾ ਸੁਣਿਆ, ਨਾਲ ਤੂੰ ਬਲੌਗ ਦੇਖੀ ਜਾਂਦਾ।
ਕਿਹਨੇ ਡੋਲਿਆ ਇਹ? ਹਾਏ, ਕਿਹਨੇ ਡੋਲਿਆ ਇਹ?
ਕਿਹਨੇ ਡੋਲਿਆ?
ਕੁਦਰਤ ਇਹ ਕਿਹਨੇ ਡੋਲਿਆ?
ਕੁਦਰਤ
ਹਾਏ, ਹੁਣ ਮੇਰਾ ਨਾਂ ਲਾਤਾ।
ਮੰਮੀ ਨੇ। ਕੌਲੀ ਤਾਂ ਤੇਰੇ ਹੱਥ 'ਚ ਆ ਪੁੱਤ, ਕੌਲੀ ਤੇਰੇ ਹੱਥ 'ਚ ਆ ਖਾਲੀ।
ਕਿਹਨੇ ਡੋਲਿਆ? ਮੰਮੀ ਨੇ ਕਦੋਂ ਡੋਲਿਆ?
ਮੰਮੀ ਨੇ ਕਿੱਥੇ ਡੋਲਦਾ, ਕੌਲੀ ਤਾਂ ਤੇਰੇ ਹੱਥ 'ਚ ਹੈ।
ਕੱਲ ਕਹਿੰਦੀ ਸਬਜ਼ੀ ਮੰਮੀ ਨੇ ਡੋਲੀ ਆ।
ਕਿਹਨੇ ਡੋਲੀ ਦਿਖਾਈ, ਦੱਸੀ ਮੜਿਆ। ਕੁਦਰਤ
ਕਦੇ ਕਿਹਨੇ ਡੋਲਿਆ? ਮੰਮਾ।
ਕੌਲੀ ਤਾਂ ਤੇਰੇ ਹੱਥ 'ਚ।
ਉਹ ਪੈਸ ਤੇ ਲੱਗਿਆ ਨਾ ਮੁੜ ਕੇ ਬਹੁਤ ਟਾਈਮ ਲਾਇਆ।
ਕਰ ਦਈਏ ਬਲੌਗ the and ਫਿਰ? ਸੁਣਿਆ, ਬਲੌਗ the and ਕਰ ਦਈਏ ਫਿਰ?
ਉਹ ਤੇ ਕੌਣ?
ਲਓ ਵੀ ਮਿੱਤਰੋ, ਸਾਡੇ ਲਈ ਬਲੌਗ the and ਆ। ਕੁਦਰਤ ਕਹਿ ਰਹੇ ਤੜਕੇ ਮਿਲਾਂਗੇ। ਤੇ ਜੇ ਵਧੀਆ ਲੱਭ ਲੱਗਿਆ ਤੂਗਾ ਬਲੌਗ ਜੀ, ਸਾਡਾ ਚੈਨਲ ਕਰ ਬਾਏ ਕਰਦੇ ਬਾਏ।
ਕੁਦਰਤ ਬਾਏ ਕਰ ਦੇ, ਕੁਦਰਤ ਬਾਏ ਕਰ ਦੇ, ਬਾਏ ਬਾਏ, ਲਵ you ਕਰ ਦੇ ਨਾਲ।
ਲੈ ਵੀ ਕੁਦਰਤ ਨੇ ਕਰਤੀ ਬਾਏ। ਜੇ ਸਾਡਾ ਚੈਨਲ ਤੁਹਾਨੂੰ ਵਧੀਆ ਲੱਗਦਾ ਤਾਂ ਚੈਨਲ ਜਰੂਰ ਸਬਸਕ੍ਰਾਈਬ ਕਰਕੇ ਜਾਇਓ। ਠੀਕ ਆ, ਠੀਕ ਆ। ਉਧਰ ਬਾਏ ਕਰਦੇ ਫਿਰ, ਬਾਏ ਕਰਦੇ, ਬਾਏ ਕਰਦੇ ਇੱਕ ਵਾਰੀ ਬਾਏ ਕਰਦੇ।
ਕੁਦਰਤ ਡੈਡਾ ਨੂੰ ਬਾਏ ਕਰ ਦੋ।
ਕੁਦਰਤ ਬਾਏ ਕਰਦੇ। ਸੁਣਿਆ
ਨਹੀਂ, ਹੁਣ ਨਹੀਂ ਕਹਿਣਾ।
ਕਰਤੀ ਥੋੜੀ। ਚਲੋ ਵੀ ਮਿੱਤਰੋ, ਨਾਲੇ ਅਸੀਂ ਬਲੌਗ ਦੇਖੀ ਜਾਂਦੇ ਆ, ਨਾਲੇ ਕੁਦਰਤ ਇੰਜੋਏ ਕਰੀ ਜਾਂਦੀ ਆ। ਤੇ ਮਿਲਦੇ ਆ ਫਿਰ ਆਪਾਂ ਤੜਕੇ ਇੱਕ ਨਵੇਂ ਹੋਰ ਬਲੌਗ ਦੇ ਵਿੱਚ ਮਿਲਦੇ ਆ। ਉਦੋਂ ਤੱਕ ਲਈ ਰੱਬ ਰਾਖਾ ਬਾਬਿਓ।